ਅੱਜ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਹਾਂ। ਦੋ ਤਰੀਕ ਹੈ, ਵੋਟਾਂ ਤੋਂ ਅਗਲਾ ਦਿਨ ਹੈ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਸਿਆਸਤ ਜਿਵੇਂ ਇੱਕ ਪਾਸੇ ਸਰਗਰਮ ਸੀ, ਉਵੇਂ ਹੀ ਕਿਸਾਨਾਂ ਦੀ ਸਿਆਸਤ ਵੀ ਕਾਫੀ ਜ਼ਿਆਦਾ ਸਰਗਰਮ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ ਅੱਜ ਵੀ ਕਿਸਾਨਾਂ ਦੇ ਵੱਲੋਂ ਹੱਲਾ ਬੋਲ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਤੇ ਅੱਜ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਵੱਡਾ ਜਿਹੜਾ ਇਕੱਠ ਹੈ ਉਹ ਉਲੀਕਿਆ ਗਿਆ ਤੇ ਜਿਹੜੇ ਕਿਸਾਨ ਪਹੁੰਚ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅ, ਸੋ ਕਿਵੇਂ ਵੇਖ ਰਹੇ ਹੋ ਜਿਹੜਾ ਅੱਜ ਦਾ ਜਿਹੜਾ ਇਕੱਠ ਕੀਤਾ ਜਾ ਰਿਹਾ, ਕਿਹੜੇ ਮੁੱਦਿਆਂ ਨੂੰ ਲੈ ਕੇ ਦੁਬਾਰਾ ਕਿਸਾਨ ਸਰਗਰਮ ਨੇ?
ਇਹ ਆਪਣੇ ਸਵਾਮੀਨਾਥਨ ਦੀ ਰਿਪੋਰਟ ਜੋ ਸਰਕਾਰਾਂ ਨੇ ਦੋ ਹਜ਼ਾਰ ਛੇ ਵਿੱਚ ਤੈਅ ਕਰਾਈਆਂ ਸੀ ਕਿ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਫਸਲਾਂ ਦੇ ਰੇਟ ਦਿੱਤੇ ਜਾਣਗੇ, ਜਿਸ ਵਿੱਚ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਏ ਜਾਣਗੇ। ਉਹ ਐਮਐਸਪੀ ਸਰਕਾਰ ਅਜੇ ਤੱਕ ਕਿਸਾਨਾਂ ਨੂੰ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਚੌਵੀ ਆ ਗਿਆ ਆ। ਔਰ ਇਹਦੇ ਵਿੱਚ ਤੁਸੀਂ ਦੇਖਿਆ ਹੋਣਾ, ਪਹਿਲਾਂ ਤੇਰਾਂ ਮਹੀਨੇ ਲਗਾਤਾਰ ਦਿੱਲੀ ਵੀ ਧਰਨਾ ਲੱਗ ਚੁੱਕਿਆ ਆ। ਉਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਕਿ ਉਹ ਉਹ ਮੰਡੀਆਂ ਵੀ ਖਤਮ ਕਰਨ ਤੇ ਸਰਕਾਰ ਤੁਲੀ ਹੋਈ ਸੀ। ਉਹਦੇ ਵਾਸਤੇ ਤੇਰਾਂ ਮਹੀਨੇ ਪਹਿਲਾਂ ਦਿੱਲੀ ਲਾਏ ਆ। ਹੁਣ ਕਰੀਬ ਤਿੰਨ ਮਹੀਨੇ ਤੇ ਗਿਆਰਾਂ ਦਿਨ, ਅੱਜ ਗਿਆਰ੍ਹਵੇਂ ਦਿਨ 'ਚ ਮੋਰਚਾ ਜਾ ਰਿਹਾ ਹੈ, ਜੋ ਕਿਸਾਨ ਮੋਰਚਾ ਦੋ ਚੱਲ ਰਿਹਾ ਸ਼ੰਭੂ ਬਾਰਡਰ ਤੇ। ਇਹ ਲਗਾਤਾਰ ਪੰਜਾਬ ਭਰ ਕੀ ਪੂਰੇ ਦੇਸ਼ ਭਰ ਦੇ ਵਿੱਚ ਇੱਕ ਅੰਦੋਲਨ ਚੱਲਣ ਡਏ ਆ ਔਰ ਆਪਣੀ ਐਮਐਸਪੀ ਦੀ ਫਸਲਾਂ ਦੀ ਗਰੰਟੀ ਕਰਾਉਣ ਵਾਸਤੇ ਕਿਸਾਨ ਇੱਥੇ ਬੈਠੇ ਹੋਏ ਆ। ਜਦੋਂ ਤੱਕ ਸਰਕਾਰ ਐਮਐਸਪੀ ਗਰੰਟਰ ਨਹੀਂ ਕਰਦੀ, ਫਸਲਾਂ ਤੇ ਐਮਐਸਪੀ ਨਹੀਂ ਦਿੰਦੀ, ਉਨੇ ਚਿਰ ਤੱਕ ਇਹ ਇਸੇ ਤਰ੍ਹਾਂ ਮੋਰਚਾ ਜਾਰੀ ਰਹੂਗਾ, ਇਹ ਚਾਹੇ ਕਿੰਨਾ ਵੀ ਲੰਮਾ ਚੱਲੇ।
ਜੇ ਗੱਲ ਕੀਤੀ ਜਾਵੇ ਅੱਜ ਕਿਸਾਨ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਕੀ ਅ, ਤੁਹਾਨੂੰ ਜਿਹੜੀਆਂ ਸੰਕੇਤ ਦਿੱਤੇ ਗਏ ਨੇ? ਇੱਕ ਵੱਡਾ ਕਾਫਲਾ ਦੁਬਾਰਾ ਉਲੀਕਣ ਦੀ ਤਿਆਰੀ ਕੀਤੀ ਗਈ ਹੈ ਕਿ ਜਿਹੜੇ ਲੋਕ ਘਰਾਂ ਨੂੰ ਚਲੇ ਗਏ ਸੀ ਉਹ ਮੁੜ ਪਰਤੋ ਤੇ ਵੱਡਾ ਕਾਫਲਾ ਵੀ ਅ, ਜਿਹੜਾ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅੱਜ ਵੱਡਾ ਕਾਫਲਾ ਲੈ ਕੇ ਸ਼ੰਭੂ ਬਾਰਡਰ ਤੇ ਮੁੜ ਪਹੁੰਚੋ, ਤੇ ਕਿਹੜੇ ਕਿਸਾਨ ਆਗੂ ਨੇ, ਕਿਸਾਨ ਲੀਡਰ ਨੇ, ਉਹਨਾਂ ਵੱਲੋਂ ਹਦਾਇਤਾਂ ਕੀ ਜਾਰੀ ਕੀਤੀ ਗਈਆਂ ਨੇ?
ਵੇਖੋ, ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਪੱਟੀ ਜ਼ੋਨ ਦੇ ਆਗੂ ਹੋਣ ਦੇ ਨਾਂ ਤੇ ਜੋ ਸਾਡੀਆਂ ਡਿਊਟੀਆਂ ਲੱਗੀਆਂ ਅਸੀਂ ਨਿਭਾ ਰਹੇ ਹਾਂ। ਅੱਜ ਜੋ ਭਾਰੀ ਜਥਾ ਆ ਰਿਹਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਹੁਣ ਇਹਨਾਂ ਆਗੂਆਂ ਨੇ ਕਿਹਾ ਵੀ ਇਹ ਜਿਹੜਾ ਸੰਘਰਸ਼ ਆ ਇਹ ਲੰਮਾ ਚੱਲਣਾ, ਇਹ ਸਾਲ ਚੱਲ ਜੇ, ਛੇ ਮਹੀਨੇ ਚੱਲ ਜੇ, ਦੋ ਸਾਲ ਚੱਲ ਜੇ, ਇਹ ਲੰਮਾ ਚੱਲਣਾ। ਤੇ ਜਦੋਂ ਜਦੋਂ ਲੋੜ ਪਈ ਕਿਸਾਨ ਆਗੂ ਵੰਡਾ ਕੱਢਦੇ ਆਏ ਵੀ ਆਪਾਂ ਲੰਮਾ ਸਮਾਂ ਚਲਾਉਣਾ ਤੇ ਕਿਵੇਂ ਚਲਾਉਣਾ। ਹੁਣ ਜ਼ਿਲ੍ਹੇ ਵਾਈਜ਼ ਕਰਤਾ ਵਾ, ਹੁਣ ਜਿਵੇਂ ਵੀਹ ਦਿਨ ਇਹ ਜ਼ਿਲ੍ਹਾ ਲਾ ਕੇ ਜਾਊ ਅੰਮ੍ਰਿਤਸਰ, ਫਿਰ ਜਲੰਧਰ, ਇਸ ਤਰ੍ਹਾਂ ਸਾਰੇ ਜ਼ਿਲ੍ਹੇ ਵਾਰੀ-ਵਾਰੀ ਆਉਣਗੇ ਤੇ ਨਾਲੇ ਘਰ ਦੇ ਕੰਮ ਵੀ ਇੱਕ ਵੇਖਣੇ ਆ। ਪਰ ਜੋ ਸਾਡੇ ਆਗੂ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਮੈਂ ਕਹੂੰਗਾ ਕਿ ਰੱਬ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ। ਇਹਨਾਂ ਦੀਆਂ ਜਿਹੜੇ ਤਰੀਕੇ ਆ ਸੰਘਰਸ਼ ਕਰਨ ਦੇ, ਇਹ ਦੁਨੀਆ ਤੋਂ ਲਹਿਦਾ, ਕਿਉਂਕਿ ਆਪਣਾ ਪਰਿਵਾਰ ਅੱਲੇ ਨਹੀਂ ਵੇਂਦੇ, ਆਪਣੇ ਮਾਇਆ ਅੱਲੇ ਨਹੀਂ ਵੇਂਦੇ, ਇਹਨਾਂ ਨੇ ਸਾਰਾ ਕੁਝ ਦਾਅ ਤੇ ਲਾਇਆ ਹੋਇਆ ਵਾ। ਇਹਨਾਂ ਦੀਆਂ ਵੱਡੀਆਂ ਉਮਰਾਂ ਹੋਣ, ਇਹ ਵਧੀਆ ਕਾਢ ਕੱਢਣਗੇ ਤੇ ਜਿੱਤ ਕੇ ਜਾਣਗੇ। ਨਾ ਇਹ ਵਿਕਣਗੇ ਤੇ ਨਾ ਅੱਜ ਤੱਕ ਵਿਕੇ ਆ ਤੇ ਨਾ ਇਹਨਾਂ ਨੂੰ ਕੋਈ ਮਾਇਆ ਦਾ ਮੋਹ ਆ। ਇਹਨਾਂ ਤੇ ਬੜੀ ਪਰਮੇਸ਼ਰ ਦੀ ਕਿਰਪਾ।
ਹਾਂ, ਜੇ ਗੱਲ ਕੀਤੀ ਜਾਵੇ ਸਰਵਣ ਸਿੰਘ ਪੰਧੇਰ ਦੀ ਤਾਂ ਸਰਵਣ ਸਿੰਘ ਦਾ ਪੰਧੇਰ ਅੱਜ ਪਹੁੰਚ ਰਹੇ ਨੇ ਵੱਡੇ ਕਾਫਲੇ ਦੇ ਰੂਪ ਦੇ ਵਿੱਚ, ਜਾਂ ਅਜੇ ਉਹਨਾਂ ਦੇ ਵੱਲੋਂ ਹੋਰ ਰਣਨੀਤੀ ਉਲੀਕੀ ਜਾ ਰਹੀ ਹੈ, ਕਿਸਾਨਾਂ ਨੂੰ ਲਾਮਬੰਦ ਕਰਨ ਦੇ ਲਈ ਪਿੰਡਾਂ ਦੇ ਵਿੱਚ ਦੌਰੇ ਕੀਤੇ ਜਾ ਰਹੇ ਨੇ?
ਵੇਖੋ ਜੀ, ਉਹਨਾਂ ਨੇ ਸਾਰਾ ਆਪਣਾ ਦੇਸ਼, ਇੰਡੀਆ ਦੇਸ਼ ਆਪਣਾ ਸਾਰਾ ਵੇਖਣਾ। ਪੰਧੇਰ ਸਾਹਿਬ ਨੇ ਅੱਜ ਆ ਰਹੇ ਆ, ਇਹ ਤੋਂ ਬਾਅਦ ਫਿਰ ਨਾਲ ਆਪਣੇ ਸਭਰਾ ਸੂਬਾ ਆਗੂ ਸੁਖਵਿੰਦਰ ਸਿੰਘ ਜੀ, ਉਹ ਵੀ ਆਪਣੀਆਂ ਡਿਊਟੀਆਂ ਨਿਭਾਉਂਦੇ ਆ। ਜ਼ਿਲ੍ਹਾ ਆਗੂ ਸਾਡੇ ਤਰਨ ਤਾਰਨ ਦੇ, ਮਤਲਬ ਸਾਰਿਆਂ ਦੇ ਰਲ ਕੇ ਹੀ ਇਹਨਾਂ ਨੇ ਟੀਮ ਬਣਾ ਕੇ ਨਾ, ਇਹਨਾਂ ਨੇ ਏਕਤੇ ਨਾਲ ਹੀ ਹਰ ਇੱਕ ਮੀਟਿੰਗ ਕਰਕੇ ਹੀ ਕੰਮ ਕਰਨਾ। ਉਹ ਅੱਜ ਜਥਾ ਲੈ ਕੇ ਆਉਣਗੇ, ਅਗਲੀ ਰਣਨੀਤੀ ਫੇਰ ਇੱਥੇ ਤੈਅ ਕਰਨਗੇ ਤੇ ਇਹ ਜਦੋਂ ਜਦੋਂ ਲੋੜ ਪੈਂਦੀ ਮੀਟਿੰਗਾਂ ਦੀ, ਰਣਨੀਤੀ ਦੀ, ਇਹ ਬਦਲਦੇ ਰਹਿੰਦੇ ਆ ਤੇ ਇਦਾਂ ਹੀ ਕਰਦੇ ਰਹਿੰਦੇ ਇਹਨਾਂ ਦਾ।
ਅੱਛਾ, ਜੇਕਰ ਗੱਲ ਕੀਤੀ ਜਾਵੇ ਖਾਸ ਕਰਕੇ ਜਿਹੜੀ ਰਣਨੀਤੀ ਦਾ ਉਲੀਕੀ ਗਈ ਹੈ ਤੇ ਜਿਹੜਾ ਅਗਲਾ ਸੰਘਰਸ਼ ਦੀ ਰੂਪਰੇਖਾ ਵੀ ਹੈ, ਤੇ ਹੁਣ ਖਾਸ ਕਰਕੇ ਕਿਸਾਨ ਆਗੂਆਂ ਦੇ ਵੱਲੋਂ ਕੀ ਕੁਝ ਰਣਨੀਤੀ ਉਲੀਕੀ ਗਈ ਹੈ ਕਿ ਜਿਹੜੀ ਤੁਸੀਂ ਅਗਲੀ ਰਣਨੀਤੀ ਦੇ ਵਿੱਚ ਜਾਓਗੇ, ਜੇ ਇਸ ਥਾਂ ਦੇ ਉੱਤੇ ਹੀ ਤੁਹਾਡਾ ਜਿਹੜਾ ਡੇਰਾ ਹੈ ਲੱਗਿਆ ਰਹਿੰਦਾ, ਪੱਕਾ ਮੋਰਚਾ ਇੱਥੇ ਹੀ ਲੱਗਦਾ ਹੈ, ਤਾਂ ਅਗਲੀ ਰਣਨੀਤੀ ਕੀ ਹੈ? ਸੰਘਰਸ਼ ਇਸੇ ਥਾਂ ਤੋਂ ਉਲੀਕਿਆ ਜਾਵੇਗਾ ਜਿਵੇਂ ਦਿੱਲੀ ਦੇ ਵਿੱਚ ਉਲੀਕਿਆ ਗਿਆ, ਜਾਂ ਕੁਝ ਹੋਰ ਰਣਨੀਤੀ ਬਦਲਣ ਦੀ ਵੀ ਤਿਆਰੀ ਹੈ?
ਅੱਜ ਦੇਖੋ, ਜ਼ਿਲ੍ਹੇ ਵਾਈਜ਼ ਦੇ ਹਿਸਾਬ ਨਾਲ ਕਰ ਦਿੱਤਾ ਹੈ। ਸਰਦਾਰ ਸਰਵਣ ਸਿੰਘ ਪੰਧੇਰ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੋ ਸੂਬਾ ਪੂਰਾ ਆਲ ਇੰਡੀਆ ਦੇ ਰਾਸ਼ਟਰ ਦੇ ਮਤਲਬ ਇਸ ਟਾਈਮ ਸਰਵਣ ਸਿੰਘ ਪੰਧੇਰ ਜੀ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਅੰਮ੍ਰਿਤਸਰ ਜ਼ਿਲ੍ਹਾ ਅੱਜ ਬਹੁਤ, ਅੰਮ੍ਰਿਤਸਰ, ਗੁਰਦਾਸਪੁਰ ਇਧਰੋਂ ਬਹੁਤ ਵੱਡਾ ਕਾਫਲਾ ਲੈ ਕੇ ਸਰਵਣ ਸਿੰਘ ਪੰਧੇਰ ਜੀ ਆ ਰਹੇ ਹੈ ਔਰ ਜੋ ਇੱਥੇ ਤਰਨਤਾਰਨ ਜ਼ਿਲ੍ਹਾ ਤੇ ਹੋਰ ਜ਼ਿਲ੍ਹੇ ਬੈਠੇ ਆ, ਇਹ ਅੱਜ ਵਾਪਸ ਜਾਣਗੇ। ਔਰ ਪੰਜਾਬ ਭਰ ਦੀਆਂ ਗੈਰ ਰਾਜਨੀਤਿਕ ਜਥੇਬੰਦੀਆਂ ਦਾ ਸਾਰਾ ਸਾਂਝਾ ਮੋਰਚਾ ਚੱਲ ਰਿਹਾ ਹੈ। ਸਭ ਵੱਲੋਂ ਕਿਤੇ ਲੰਗਰਾਂ ਦੀ ਬਹੁਤ ਵੱਡੀਆਂ ਸੇਵਾ ਚੱਲ ਰਹੀਆਂ ਇੱਥੇ ਜੀ, ਬਾਬਿਆਂ ਵੱਲੋਂ ਉਗਰਾਹੀਆਂ ਕਰ ਕਰਕੇ ਦੁੱਧ ਦੇ, ਮਤਲਬ ਸਭ ਤਰ੍ਹਾਂ। ਜਦੋਂ ਤੱਕ ਇਹ ਸਰਕਾਰ ਐਮਐਸਪੀ ਗਰੰਟਡ ਨਹੀਂ ਕਰਦੀ, ਫਸਲਾਂ ਦੇ ਰੇਟ ਪੂਰੇ ਨਹੀਂ ਦਿੰਦੀ, ਉਹ ਮੋਰਚਾ ਇਹ ਸਾਡੇ ਸੂਬੇ ਆਗੂ ਜਿਵੇਂ ਉਹ ਫੈਸਲਾ ਲੈਣਗੇ ਉਸ ਹਿਸਾਬ ਨਾਲ ਇਹ ਮੋਰਚਾ ਚੱਲੂਗਾ। ਔਰ ਇਹ ਹੋ ਸਕਦਾ ਕਿ ਦੋ ਹਜ਼ਾਰ ਉਨੱਤੀ ਤੱਕ ਵੀ ਜਾ ਸਕਦਾ ਜੇ ਸਰਕਾਰਾਂ ਜੇ ਅੱਜ ਨਹੀਂ ਦਿੰਦੀਆਂ ਤੇ।
ਸੋ ਸਰਵਣ ਸਿੰਘ ਪੰਧੇਰ ਜਥੇਬੰਦੀ ਦੇ ਜਿਹੜੇ ਆਗੂ ਨੇ ਉਹ ਪਹੁੰਚੇ ਹੋਏ ਨੇ। ਜ਼ਿਲ੍ਹਾ ਵਾਈਜ਼ ਅੱਜ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜ਼ਿਲ੍ਹਾ ਵਾਈਜ਼ ਇੱਕ ਤਿਆਰੀ ਕੀਤੀ ਗਈ ਹੈ, ਰਣਨੀਤੀ ਉਲੀਕੀ ਗਈ ਹੈ ਤੇ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਿਆਸਤ ਹੈ ਕਿਸਾਨਾਂ ਦੀ ਉਹ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਉੱਤੇ ਭਾਰੂ ਪੈਂਦੀ ਹੈ। ਪਰੰਤੂ ਅਜੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ ਡਟੇ ਹੋਏ ਨੇ ਤੇ ਇਹ ਜਿਹੜਾ ਮੋਰਚਾ ਹੈ ਕਿੰਨਾ ਕੁ ਲੰਮਾ ਚੱਲੇਗਾ, ਇਹ ਸਭ ਅਜੇ ਸਮੇਂ ਦੇ ਗਰਭ ਦੀ ਗੱਲਾਂ ਨੇ।